ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਵੀ ਸ਼ਹੀਦੀ ਦਿਨ ਚੱਲ ਰਹੇ ਨੇਗੇ। ਅੱਜ ਕਰਾਵਾਂਗੇ ਤੁਹਾਨੂੰ ਦਰਸ਼ਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੇ। ਲਓ ਜੀ, ਪਹਿਲਾਂ ਆਪਾਂ ਪਹੁੰਚ ਗਏ ਹਾਂ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਜੋ ਨਜ਼ਦੀਕ ਪੱਗਾਂ ਦਾ ਬਹੁਤ ਹੀ ਪੁਰਾਣੇ ਸਮੇਂ ਤੋਂ ਪਹਿਲਾਂ ਤੋਂ, ਯਾਨੀ ਕਾਫੀ ਸਾਲਾਂ ਤੋਂ ਪੁਰਾਣਿਆਂ ਤੋਂ ਨਾ ਆਉਂਦੇ ਆ ਰਹੇ ਨੇਗੇ ਵੀਰ ਪੱਗਾਂ ਦਾ ਦਸਤਾਰ ਸਿਖਾਉਣਾ ਜਾਂ ਫਿਰ ਕਈ ਜਾਂ ਸਵਾਲਾਂ ਦੇ ਜਵਾਬ ਦੇਣਗੇ, ਉਹਨਾਂ ਨੂੰ ਦਸਤਾਰ ਗਿਫਟ ਕਰਨੀ ਨਾ, ਨਾਮ ਵੱਖੋ ਵੱਖਰੇ ਇਨਾਮ ਨੇਗੇ। ਜੋ ਜੋ ਸਵਾਲਾਂ ਦੇ ਛੋਟੇ ਬੱਚੇ ਜਵਾਬ ਦੇਣਗੇ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਨੇ। ਕਿਵੇਂ ਆਪਾਂ ਦੇਖ ਰਹੇ ਹਾਂ ਵੀ ਪੱਤਰਕਾਰ ਕਈ ਪਹੁੰਚੇ ਵੀ ਹੋਏ ਨੇ ਇੱਥੇ, ਅੱਡੋ ਅੱਡ ਆਪਦੀਆਂ ਇੰਟਰਵਿਊਆਂ ਕਰ ਰਹੇ ਨੇਗੇ ਤੇ ਬਹੁਤ ਇਕੱਠ ਹੈਗਾ, ਬਹੁਤ ਵੀਰ ਲੱਗੋ ਲੱਗ ਬੰਨ੍ਹ ਰਹੇ ਨੇ, ਕੋਈ ਕਿਸੇ ਦੇ ਦਸਤਾਰ, ਕੋਈ ਕਿਸੇ ਦੇ ਦਸਤਾਰ। ਲਓ ਜੀ, ਆਪਾਂ ਹੁਣ ਤੁਹਾਨੂੰ ਕਰਾਉਂਦੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੇ ਦਰਸ਼ਨ। ਲਓ ਜੀ, ਆਪਾਂ ਬਾਗ 'ਚ ਚੱਲਦੇ ਆਂਗੇ ਹੁਣ ਗੁਰਦੁਆਰਾ ਜੋਤੀ ਸਰੂਪ। ਸਾਹਮਣੇ ਤੁਸੀਂ ਦੇਖ ਰਹੇ ਹੋਗੇ ਗੁਰਦੁਆਰਾ ਜੋਤੀ ਸਰੂਪ। ਇਹ ਆ ਗਏ ਆਪਾਂ ਪਾਰਕਿੰਗ ਦੇ ਵਿੱਚ। ਬਹੁਤ ਭਾਰੀ ਇਕੱਠ, ਬਹੁਤ ਹੀ ਦੂਰ ਦੁਰਾਡੇ ਤੋਂ ਸੰਗਤ ਪੁੱਜੀ ਹੋਈ ਹੈਗੀ ਗੁਰਦੁਆਰਾ ਜੋਤੀ ਸਰੂਪ ਦੇ ਵਿੱਚ। ਬਹੁਤ ਹੀ ਭਰਿਆ ਪਿਆ ਵਾ ਗੁਰਦੁਆਰਾ। ਸ਼ਹੀਦਾਂ ਦੇ ਦਿਨ ਚੱਲਦੇ ਨੇਗੇ ਛੋਟੇ ਸਾਹਿਬਜ਼ਾਦਿਆਂ ਦੇ। ਸਾਹਮਣੇ ਤੁਸੀਂ ਦੇਖ ਪੜ੍ਹ ਵੀ ਰਹੇ ਹੋਗੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜੋ ਕਿ ਤੁਸੀਂ ਸਾਹਮਣੇ ਦੇਖ ਰਹੇ ਹੋਗੇ ਦਰਬਾਰ ਸਾਹਿਬ ਗੁਰਦੁਆਰਾ ਜੋਤੀ ਸਰੂਪ ਦਾ। ਲਓ ਜੀ, ਹੁਣ ਆਪਾਂ ਚੱਲਦੇ ਆਂਗੇ ਗੁਰਦੁਆਰਾ ਜੋਤੀ ਸਰੂਪ ਦੇ ਵਿੱਚ ਸਾਈਡ ਤੇ ਦੀ ਹੁਣ ਚੱਲਦੇ ਆਂਗੇ। ਆਹ ਇੱਕ ਤੁਹਾਨੂੰ ਇੱਕ ਹੋਰ ਵਧੀਆ ਆਈਟਮ ਦਿਖਾਉਣਾ ਬਾਗਾ ਚੀਜ਼, ਗੁਰਸਿੱਖੀ ਭਾਸ਼ਾ ਦੇ ਨਾਲ ਪੰਜਾਬੀ ਭਾਸ਼ਾ ਮਾਂ ਬੋਲੀ, ਐਨ ਪੂਰੇ ਪੰਜਾਬੀ, ਐਨ ਪੂਰੇ ਵਿਰਸੇ ਨਾਲ ਲਿਖੀ ਆਪਣੀ ਭਾਸ਼ਾ ਪੰਜਾਬੀ ਬੋਲੀ। ਅੱਡੋ ਅੱਡ ਬੋਰਡ ਲੱਗੇ ਹੋਏ ਨੇਗੇ, ਤੁਸੀਂ ਦੇਖ ਵੀ ਸਕਦੇ ਹੋਗੇ, ਲੱਗੋ ਲੱਗ ਬੋਰਡ ਲੱਗੇ ਹੋਏ ਨੇਗੇ ਗੁਰਦੁਆਰਾ ਜੋਤੀ ਸਰੂਪ ਜੀ ਦੇ ਸਾਹਮਣੇ, ਜੋ ਕਿ ਸਾਈਡ ਤੇ ਲੱਗੇ ਹੋਏ ਨੇਗੇ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਜੋਤੀ ਸਰੂਪ ਜੀ ਦੇ ਲਾਈਨ ਵਿੱਚ ਖੜ੍ਹ ਕੇ। ਆਹ ਲਓ ਜੀ, ਹੁਣ ਆਪਾਂ ਖੜ੍ਹ ਗਏ ਹਾਂ ਜੋਤੀ ਸਰੂਪ ਜੀ ਦੀ ਲਾਈਨ ਦੇ ਵਿੱਚ। ਪੂਰੇ ਬਹੁਤ ਹੀ ਦੀਦਾਰ ਦਾ ਇਕੱਠ ਦੇਖੋ, ਕਿਵੇਂ ਇੱਕ ਇੱਕ ਚੱਕ ਕੇ ਪੁਲਾਂ ਨੂੰ ਲੰਘਾ ਰਹੇ ਨੇਗੇ। ਲਓ ਜੀ, ਪਹੁੰਚ ਗਏ ਆਪਾਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ। ਸਾਹਮਣੇ ਤੁਸੀਂ ਦੇਖਦੇ ਹੋ ਗੁਰਦੁਆਰਾ ਜੋਤੀ ਸਰੂਪ ਸਾਹਿਬ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਦੇ ਅੰਦਰ। ਕਰੋ ਜੀ ਦਰਸ਼ਨ ਗੁਰਦੁਆਰਾ ਜੋਤੀ ਸਰੂਪ ਸਾਹਿਬ।
ਸਤਿਗੁਰ ਜੇ ਮਿਲੈ ਪਿਆਰੇ, ਸਤਿਗੁਰ।
ਸਤਿਗੁਰ ਪੂਰਾ।
ਆਪ ਨੂੰ ਦਰਸ਼ਨ ਕਰਾਤੇ ਨੇ ਗੁਰਦੁਆਰਾ ਜੋਤੀ ਸਰ ਸਰੂਪ ਜੀ ਦੇ। ਲਓ ਜੀ, ਹੁਣ ਆਪਾਂ ਆ ਗਏ ਹਾਂ ਕਿ ਬਾਹਰ ਲੰਗਰ ਵਾਲੇ ਸਾਹਮਣੇ ਆਪ ਦੇਖ ਰਹੇ ਹੋ ਕਿ ਗੁਰੂ ਕਾ ਲੰਗਰ ਆ, ਸਾਹਮਣੇ ਲੰਗਰ ਵਰਤ ਰਿਹਾ ਵਾਗਾ। ਬਹੁਤ ਹੀ ਇੱਕ ਖੁਸ਼ੀ, ਬਹੁਤ ਹੀ ਖੁਸ਼ੀ ਹੋਈ ਛੋਟੇ ਜਿਹੇ ਸਿੰਘਾਂ ਨੂੰ ਦੇਖ ਕੇ, ਬਹੁਤ ਹੀ ਛੋਟੇ ਸਿੰਘਾਂ ਨੂੰ, ਜੋ ਤੁਸੀਂ ਆਪ ਸਾਹਮਣੇ ਦੇਖ ਰਹੇ ਹੋਗੇ। ਛੋਟੇ ਸਿੰਘ ਉਹ ਆਉਂਦੇ ਨੇ, ਛੋਟੇ ਸਿੰਘ। ਬਹੁਤ ਹੀ ਖੁਸ਼ੀ ਹੋਈ ਛੋਟੇ ਸਿੰਘਾਂ ਨੂੰ ਸੇਵਾ ਕਰਦਿਆਂ ਦੇਖ ਕੇ। ਬ੍ਰੈਡਾਂ ਦੀ ਸੇਵਾ ਛੋਟੇ ਸਿੰਘ ਸਾਹਿਬ ਕਰ ਰਹੇ ਨੇ ਕਿ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜੋ ਕਿ ਆਪ ਦਰਸ਼ਨ ਕਰ ਰਹੇ ਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।